ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਮੌਸਮ ਬਹੁਤ ਸੁਹਾਵਣਾ ਹੋਇਆ ਵਾ ਜੀ, ਪਰ ਹੁਣ ਕਣਕਾਂ ਪੱਕੀਆਂ ਹੋਈਆਂ ਕਿਸਾਨਾਂ ਦੀਆਂ ਤੇ ਕਣਕਾਂ ਵਾਸਤੇ ਬਹੁਤ ਡੇਂਜਰ ਆ ਇਹ ਮੀਂਹ, ਕਿਉਂਕਿ ਨਾਲ ਹਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਆ, ਮੈਂ ਤੁਹਾਨੂੰ ਦਿਖਾਉਂਦਾ ਜੀ ਵੈਦਰ ਦਾ ਕੀ ਹਾਲ ਹੈ ਰੋਪੜ ਦੇ ਵਿੱਚ। ਬਿਜਲੀ ਵੀ ਲਸ਼ਕ ਰਹੀ ਹੈ ਪੂਰੀ। ਬੱਦਲਵਾਈ ਪੂਰੀ ਹੋਈ ਹੋਈ ਹੈ ਤੇ ਨਾਲ ਹੀ ਹਵਾ ਚੱਲ ਰਹੀ ਹੈ। ਤੇ ਅੱਜ Ghanauli ਦੇ ਵਿੱਚ ਦਸਤਾਰ ਮਾਰਚ ਕੱਢਿਆ ਜਾ ਰਿਹਾ ਜੀ। ਅਗਰ ਬਾਰਿਸ਼ ਦੀ ਵਜ੍ਹਾ ਕਰਕੇ ਕੈਂਸਲ ਨਾ ਹੋਇਆ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਦਸਤਾਰ ਮਾਰਚ ਵਿਸਾਖੀ ਦੇ ਸੰਬੰਧ ਦੇ ਵਿੱਚ ਇਹ ਹਰ ਸਾਲ ਕਰਾਇਆ ਜਾਂਦਾ ਜੀ Ghanauli ਪਿੰਡ ਦੇ ਵਿੱਚ, ਤੇ ਤੁਹਾਨੂੰ ਉਹਦੇ ਵੀ ਕਲਿੱਪ ਵਿੱਚ ਪਾਵਾਂਗੇ ਜੀ ਦਸਤਾਰ ਮਾਰਚ ਦੀ।